ਵਿਧਾਇਕ ਅਤੇ ਆਪ ਦੇ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਹਲਕਾ ਅਜਨਾਲਾ ਵਿਖੇ ਛੇ ਪੁਆਇੰਟ ਛੇ ਕਰੋੜ ਦੀ ਲਾਗਤ ਨਾਲ ਬਣਨ ਵਾਲੇ ਦਸ ਖੇਡ ਮੈਦਾਨਾਂ ਤੇ ਵੱਖੋ-ਵੱਖ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਉਹਨਾਂ ਇਲਾਕਾ ਵਾਸੀਆਂ ਨੂੰ ਭਰੋਸਾ ਦਿੱਤਾ ਕਿ ਮਾਨ ਸਰਕਾਰ ਖੇਡਾਂ ਨੂੰ ਪ੍ਰਫੁੱਲਤ ਕਰਨ ਅਤੇ ਸੂਬੇ ਦੀ ਸਰਬਪੱਖੀ ਵਿਕਾਸ ਲਈ ਕਾਰਜਸ਼ੀਲ ਹੈ।
ਇਹ ਗਰਾਊਂਡ ਤੇ ਸੜਕਾਂ ਦੇ ਨੀਂਹ ਪੱਥਰ ਆਪਾਂ ਰੱਖਦੇ ਹਾਂ। ਅੱਜ ਵੀਹ ਦੇ ਕਰੀਬ ਦਸ ਬਾਰਾਂ ਸੜਕਾਂ ਨੇ, ਦਸ ਬਾਰਾਂ ਸਟੇਡੀਅਮ ਸੀਗੇ, ਉਹਨਾਂ ਦੇ ਅੱਜ ਨੀਂਹ ਪੱਥਰ ਅਸੀਂ ਰੱਖਦੇ ਹਾਂ। ਔਰ ਸਾਡਾ ਮਤਲਬ ਇਹ ਤੈਅ ਆ ਕਿ ਅਸੀਂ ਮਈ ਜੂਨ ਤੱਕ, ਅਗਲੇ ਸਾਲ ਤੱਕ ਕੋਈ ਵੀ ਸੜਕ ਅਜਨਾਲੇ ਹਲਕੇ ਦੀ ਜਿਹੜੀ ਆ ਉਹ ਖਰਾਬ ਨਹੀਂ ਰਹਿਣ ਦੇਣੀ। ਸਭ ਸੜਕਾਂ ਤੇ ਸਟੇਡੀਅਮ ਜਿਹੜੇ ਪਹਿਲੀ ਲਿਸਟ ਵਿੱਚ ਆਪਾਂ ਨੂੰ ਪੈਂਤੀ ਸਟੇਡੀਅਮ ਮਿਲੇ ਤੇ ਕਿਸੇ ਸਟੇਡੀਅਮ ਦਾ ਚਾਲੀ ਲੱਖ ਰੁਪਇਆ ਮਿਲਿਆ, ਕਿਸੇ ਦਾ ਪੈਂਤੀ ਮਿਲਿਆ, ਕਿਸੇ ਦਾ ਇਕਤਾਲੀ ਮਿਲਿਆ। ਬਹੁਤ ਪੈਸੇ ਦਿੱਤੇ ਸੀਐਮ ਸਾਹਿਬ ਨੇ। ਅਸੀਂ ਮਤਲਬ ਇਹ ਸਾਡਾ ਤੈਅ ਆ ਕਿ ਅਸੀਂ ਜੂਨ ਤੱਕ ਸਾਰੇ ਕੰਮ ਕੰਪਲੀਟ।
ਟੋਟਲ ਕਿੰਨੇ ਕਰੋੜ ਦੀ ਲਾਗਤ ਨਾਲ ਬਣ ਸਕੇ ਜਿਹੜੇ ਸਾਰੇ ਅੱਜ ਨੀਂਹ ਪੱਥਰ ਰੱਖੇ ਗਏ?
ਨਹੀਂ ਤੇ ਇਹ ਤਾਂ ਅੱਜ ਤਾਂ ਮਤਲਬ ਜਿਹੜੀਆਂ ਸੜਕਾਂ ਨੇ, ਇਹ ਤਾਂ ਸੜਕਾਂ ਹੀ ਨੇ, ਤੇ ਜਿਹੜੇ ਸਟੇਡੀਅਮ ਹੈ ਉਹ ਤੁਸੀਂ ਲਾ ਲਓ ਮਤਲਬ ਦਸ ਸੀਗੇ, ਅੱਜ ਚਾਰ ਕਰੋੜ ਰੁਪਈਆ ਤੇ ਆ ਗਈ ਮੋਸਟਲੀ ਚਾਰ ਚਾਰ ਮਤਲਬ ਜਿਹੜਾ ਚਾਲੀ ਲੱਖ ਆ, ਤੇ ਦਸ ਸੀਗੇ, ਚਾਰ ਕਰੋੜ ਰੁਪਈਆ ਤੇ ਮਤਲਬ ਉਹ ਹੈਗਾ ਜੀ।
ਬਹੁਤ ਜਲਦ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਦਾ ਬਿਗਲ ਵੱਜਣ ਜਾ ਰਿਹਾ ਜੀ।
ਬਿਲਕੁਲ ਤਿਆਰੀ ਆਪਣੀ, ਕੋਈ ਗੱਲ ਨਹੀਂ, ਆਪਣੀ ਤਿਆਰੀ, ਆਪਾਂ ਲੜਾਂਗੇ ਵਧੀਆ ਆਰਾਮ ਨਾਲ, ਹਾਂ, ਵਧੀਆ ਅਮਨ ਅਮਾਨ ਨਾਲ, ਵਧੀਆ ਢੰਗ ਨਾਲ ਇਲੈਕਸ਼ਨ ਹੋਊਗੀ, ਤੁਸੀਂ ਘਬਰਾਓ।
ਕਿਸ ਤਰੀਕੇ ਦੀ ਪ੍ਰਕਿਰਿਆ ਰਹੂਗੀ ਇਲੈਕਸ਼ਨ ਸਮੇਂ? ਜਿਸ ਤਰੀਕੇ ਨਾਲ?
ਨਹੀਂ ਨਹੀਂ, ਇਲੈਕਸ਼ਨ 'ਚ ਉਹੀ ਪ੍ਰਕਿਰਿਆ ਜਿੱਦਾਂ VOTING ਪਾਉਣ ਜਾਂਦੇ ਆ ਲੋਕ। ਦੇਖੋ, ਸਾਡੀ ਤੇ ਕੋਸ਼ਿਸ਼ ਇਹ ਹੈ ਕਿ ਜਿੱਦਾਂ ਅਸੀਂ ਮਤਲਬ ਪੰਚਾਇਤ ਦੀ ਇਲੈਕਸ਼ਨ 'ਚ ਤਿਰਸਠ ਤਰੇਹਠ ਸਰਪੰਚ ਮਤਲਬ ਜਿਹੜੇ ਆ ਸਰਬਸੰਮਤੀ ਨਾਲ ਬਣਾਏ ਸੀਗੇ, ਹੁਣ ਵੀ ਮੇਰੀ ਇਹੀ ਹੈ ਕਿ ਚਲੋ ਜਦ ਦੇ ਵੱਧ ਤੋਂ ਵੱਧ ਸਰਬਸੰਮਤੀਆਂ ਹੋ ਜਾਣ ਤੇ ਚੰਗਾ, ਲੋਕ ਆਪੇ ਆਪਣੇ ਚੁਣ ਲੈਣ। ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਦੇ। ਮੈਂ ਸਭ ਨੂੰ ਕਿਹਾ ਲੋਕਾਂ ਨੂੰ ਕਿ ਤੁਸੀਂ ਆਪੋ ਆਪਣਾ ਚੁਣ ਲਓ ਵੀ ਜਿਹੜਾ ਤੁਹਾਡਾ ਜ਼ੋਨ ਆ, ਸਰਬਸੰਮਤੀ ਕਰ ਲਓ, ਕੁਛ ਕਰ ਲਓ, ਮਤਲਬ ਇਹ ਜਿਹੜੀਆਂ ਨਿੱਕੇ ਨਿੱਕੇ ਇਲੈਕਸ਼ਨਾਂ ਨਾਲ ਚ ਲੜਾਈਆਂ ਪੜਾਈਆਂ ਦਾ ਜਿਹੜਾ ਇਹ ਖਤਮ ਹੋ ਜਾਏ, ਤੇ ਜੇ ਸਰਬਸੰਮਤੀਆਂ ਹੋ ਜਾਣ ਫਿਰ ਤਾਂ ਬਹੁਤ ਹੀ ਵਧੀਆ, ਨਹੀਂ ਤੇ ਇਲੈਕਸ਼ਨ ਵੀ ਬਹੁਤ ਵਧੀਆ ਅਮਨ ਅਮਾਨ ਨਾਲ ਢੰਗ ਨਾਲ।
ਵਿਧਾਇਕ ਅਤੇ ਆਪ ਦੇ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਹਲਕਾ ਅਜਨਾਲਾ ਵਿਖੇ ਛੇ ਪੁਆਇੰਟ ਛੇ ਕਰੋੜ ਦੀ ਲਾਗਤ ਨਾਲ ਬਣਨ ਵਾਲੇ ਦਸ ਖੇਡ ਮੈਦਾਨਾਂ ਤੇ ਵੱਖੋ-ਵੱਖ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਉਹਨਾਂ ਇਲਾਕਾ ਵਾਸੀਆਂ ਨੂੰ ਭਰੋਸਾ ਦਿੱਤਾ ਕਿ ਮਾਨ ਸਰਕਾਰ ਖੇਡਾਂ ਨੂੰ ਪ੍ਰਫੁੱਲਤ ਕਰਨ ਅਤੇ ਸੂਬੇ ਦੀ ਸਰਬਪੱਖੀ ਵਿਕਾਸ ਲਈ ਕਾਰਜਸ਼ੀਲ ਹੈ।
ਇਹ ਗਰਾਊਂਡ ਤੇ ਸੜਕਾਂ ਦੇ ਨੀਂਹ ਪੱਥਰ ਆਪਾਂ ਰੱਖਦੇ ਹਾਂ। ਅੱਜ ਵੀਹ ਦੇ ਕਰੀਬ ਦਸ ਬਾਰਾਂ ਸੜਕਾਂ ਨੇ, ਦਸ ਬਾਰਾਂ ਸਟੇਡੀਅਮ ਸੀਗੇ, ਉਹਨਾਂ ਦੇ ਅੱਜ ਨੀਂਹ ਪੱਥਰ ਅਸੀਂ ਰੱਖਦੇ ਹਾਂ। ਔਰ ਸਾਡਾ ਮਤਲਬ ਇਹ ਤੈਅ ਆ ਕਿ ਅਸੀਂ ਮਈ ਜੂਨ ਤੱਕ, ਅਗਲੇ ਸਾਲ ਤੱਕ ਕੋਈ ਵੀ ਸੜਕ ਨਾਲੇ ਹਲਕੇ ਦੀ ਜਿਹੜੀ ਆ ਉਹ ਖਰਾਬ ਨਹੀਂ ਰਹਿਣ ਦੇਣੀ। ਸਭ ਸੜਕਾਂ ਤੇ ਸਟੇਡੀਅਮ ਜਿਹੜੇ ਪਹਿਲੀ ਲਿਸਟ ਵਿੱਚ ਆਪਾਂ ਨੂੰ ਪੈਂਤੀ ਸਟੇਡੀਅਮ ਮਿਲੇ ਤੇ ਕਿਸੇ ਸਟੇਡੀਅਮ ਦਾ ਚਾਲੀ ਲੱਖ ਰੁਪਇਆ ਮਿਲਿਆ, ਕਿਸੇ ਦਾ ਪੈਂਤੀ ਮਿਲਿਆ, ਕਿਸੇ ਦਾ ਇਕਤਾਲੀ ਮਿਲਿਆ। ਬਹੁਤ ਪੈਸੇ ਦਿੱਤੇ ਸੀਐਮ ਸਾਹਿਬ ਨੇ। ਅਸੀਂ ਬੋਲੇ ਸਾਡਾ ਤੈਅ ਆ ਕਿ ਅਸੀਂ ਜੂਨ ਤੱਕ ਸਾਰੇ ਕੰਮ ਕੰਪਲੀਟ।
ਬਹੁਤ
ਟੋਟਲ ਕਿੰਨੇ ਕਰੋੜ ਦੀ ਲਾਗਤ ਨਾਲ ਬਣ ਸਕੇ ਜਿਹੜੇ ਸਾਰੇ?
ਜਿਹੜੇ ਅੱਜ ਨੀਂਹ ਪੱਥਰ ਰੱਖੇ ਗਏ।
ਨਹੀਂ ਤੇ ਇਹ ਤਾਂ ਅੱਜ ਤਾਂ ਮਤਲਬ ਜਿਹੜੀਆਂ ਸੜਕਾਂ ਨੇ, ਇਹ ਤਾਂ ਸੜਕਾਂ ਹੀ ਨੇ, ਤੇ ਜਿਹੜੇ ਸਟੇਡੀਅਮ ਹੈ ਉਹ ਤੁਸੀਂ ਲਾ ਲਓ ਮਤਲਬ ਦਸ ਸੀਗੇ, ਅੱਜ ਚਾਰ ਕਰੋੜ ਰੁਪਈਆ ਤੇ ਉਹ ਹੈਗਾ ਹੀ ਮੋਸਟਲੀ ਚਾਰ ਚਾਰ ਮਤਲਬ ਜਿਹੜਾ ਚਾਲੀ ਲੱਖ ਆ, ਤੇ ਦਸ ਸੀਗੇ, ਚਾਰ ਕਰੋੜ ਰੁਪਈਆ ਤੇ ਮਤਲਬ ਉਹ ਹੈਗਾ ਹੀ।
ਬਹੁਤ ਜਲਦ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦਾ ਬਿਗਲ ਵੱਜਣ ਜਾ ਰਿਹਾ ਜੀ।
ਬਿਲਕੁਲ ਤਿਆਰੀ ਆਪਣੀ, ਕੋਈ ਗੱਲ ਨਹੀਂ, ਆਪਣੀ ਤਿਆਰੀ ਆਪਾਂ ਲੜਾਂਗੇ ਵਧੀਆ ਆਰਾਮ ਨਾਲ, ਹਾਂ ਵਧੀਆ ਅਮਨ ਮਾਨ ਨਾਲ, ਵਧੀਆ ਢੰਗ ਨਾਲ ਇਲੈਕਸ਼ਨ ਹੋਊਗੀ, ਤੁਸੀਂ ਘਬਰਾਓ
ਕਿਸ ਤਰੀਕੇ ਦੀ ਪ੍ਰਕਿਰਿਆ ਰਹੂਗੀ ਇਲੈਕਸ਼ਨ ਜਿਸ ਤਰੀਕੇ ਨਾਲ?
ਨਹੀਂ। ਨਹੀਂ, ਇਲੈਕਸ਼ਨ 'ਚ ਉਹੀ ਪ੍ਰਕਿਰਿਆ ਜਿੱਦਾਂ VOTING ਪਾਉਣ ਜਾਂਦੇ ਆ ਲੋਕ। ਦੇਖੋ, ਸਾਡੀ ਤੇ ਕੋਸ਼ਿਸ਼ ਇਹ ਹੈ ਕਿ ਜਿੱਦਾਂ ਅਸੀਂ ਮਤਲਬ ਪੰਚਾਇਤ ਦੀ ਇਲੈਕਸ਼ਨ 'ਚ ਤਿਰਸਠ ਤਰੇਹਠ ਸਰਪੰਚ ਮਤਲਬ ਜਿਹੜੇ ਆ ਸਰਬਸੰਮਤੀ ਨਾਲ ਬਣਾਏ ਸੀਗੇ, ਹੁਣ ਵੀ ਮੇਰੀ ਇਹੀ ਹੈ ਕਿ ਚਲੋ ਜਦ ਦੇ ਵੱਧ ਤੋਂ ਵੱਧ ਸਰਬਸੰਮਤੀਆਂ ਹੋ ਜਾਣ ਤੇ ਚੰਗਾ, ਲੋਕ ਆਪੇ ਆਪਣੇ ਚੁਣ ਲੈਣ। ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਦੇ। ਮੈਂ ਸਭ ਨੂੰ ਕਿਹਾ ਲੋਕਾਂ ਨੂੰ ਕਿ ਤੁਸੀਂ ਆਪੋ ਆਪਣਾ ਚੁਣ ਲਓ ਵੀ ਜਿਹੜਾ ਤੁਹਾਡਾ ਜ਼ੋਨ ਆ, ਸਰਬਸੰਮਤੀ ਕਰ ਲਓ, ਕੁਛ ਕਰ ਲਓ। ਮਤਲਬ ਇਹ ਜਿਹੜੀਆਂ ਨਿੱਕੇ ਨਿੱਕੇ ਇਲੈਕਸ਼ਨਾਂ ਮੈਂ ਚ ਲੜਾਈਆਂ ਪੜਾਈਆਂ ਦਾ ਜਿਹੜਾ ਇਹ ਖਤਮ ਹੋ ਜਾਏ, ਤੇ ਜੇ ਸਰਬਸੰਮਤੀਆਂ ਹੋ ਜਾਣ ਫਿਰ ਤਾਂ ਬਹੁਤ ਹੀ ਵਧੀਆ, ਨਹੀਂ ਤੇ ਇਲੈਕਸ਼ਨ ਵੀ ਬਹੁਤ ਵਧੀਆ ਅਮਨ ਮਾਨ ਨਾਲ ਢੰਗ ਨਾਲ।
ਵਿਧਾਇਕ ਅਤੇ ਆਪ ਦੇ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਹਲਕਾ ਅਜਨਾਲਾ ਵਿਖੇ ਛੇ ਪੁਆਇੰਟ ਛੇ ਕਰੋੜ ਦੀ ਲਾਗਤ ਨਾਲ ਬਣਨ ਵਾਲੇ ਦਸ ਖੇਡ ਮੈਦਾਨਾਂ ਤੇ ਵੱਖੋ-ਵੱਖ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਉਹਨਾਂ ਇਲਾਕਾ ਵਾਸੀਆਂ ਨੂੰ ਭਰੋਸਾ ਦਿੱਤਾ ਕਿ ਮਾਨ ਸਰਕਾਰ ਖੇਡਾਂ ਨੂੰ ਪ੍ਰਫੁੱਲਤ ਕਰਨ ਅਤੇ ਸੂਬੇ ਦੀ ਸਰਬਪੱਖੀ ਵਿਕਾਸ ਲਈ ਕਾਰਜਸ਼ੀਲ ਹੈ।
ਇਹ ਗਰਾਊਂਡ ਤੇ ਸੜਕਾਂ ਦੇ ਨੀਂਹ ਪੱਥਰ ਆਪਾਂ ਰੱਖਦੇ। ਅੱਜ ਵੀਹ ਦੇ ਕਰੀਬ ਦਸ ਬਾਰਾਂ ਸੜਕਾਂ ਨੇ, ਦਸ ਬਾਰਾਂ ਸਟੇਡੀਅਮ ਸੀਗੇ, ਉਹਨਾਂ ਦੇ ਅੱਜ ਨੀਂਹ ਪੱਥਰ ਅਸੀਂ ਰੱਖਦੇ। ਔਰ ਸਾਡਾ ਮਤਲਬ ਇਹ ਤੈਅ ਆ ਕਿ ਅਸੀਂ ਮਈ ਜੂਨ ਤੱਕ, ਅਗਲੇ ਸਾਲ ਤੱਕ ਕੋਈ ਵੀ ਸੜਕ ਨਾਲੇ ਹਲਕੇ ਦੀ ਜਿਹੜੀ ਆ ਉਹ ਖਰਾਬ ਨਹੀਂ ਰਹਿਣ ਦੇਣੀ। ਸਭ ਸੜਕਾਂ ਤੇ ਸਟੇਡੀਅਮ ਜਿਹੜੇ ਪਹਿਲੀ ਲਿਸਟ ਵਿੱਚ ਆਪਾਂ ਨੂੰ ਪੈਂਤੀ ਸਟੇਡੀਅਮ ਮਿਲੇ ਤੇ ਕਿਸੇ ਸਟੇਡੀਅਮ ਦਾ ਚਾਲੀ ਲੱਖ ਰੁਪਇਆ ਮਿਲਿਆ, ਕਿਸੇ ਦਾ ਪੈਂਤੀ ਮਿਲਿਆ, ਕਿਸੇ ਦਾ ਇਕਤਾਲੀ ਮਿਲਿਆ। ਬਹੁਤ ਪੈਸੇ ਦਿੱਤੇ ਸੀਐਮ ਸਾਹਿਬ ਨੇ। ਅਸੀਂ ਬੋਲੇ ਸਾਡਾ ਤੈਅ ਆ ਕਿ ਅਸੀਂ ਜੂਨ ਤੱਕ ਸਾਰੇ ਕੰਮ ਕੰਪਲੀਟ।
ਬਹੁਤ
ਟੋਟਲ ਕਿੰਨੇ ਕਰੋੜ ਦੀ ਲਾਗਤ ਨਾਲ ਬਣ ਸਕੇ ਜਿਹੜੇ ਸਾਰੇ?
ਜਿਹੜੇ ਅੱਜ ਨੀਂਹ ਪੱਥਰ ਰੱਖੇ ਗਏ।
ਨਹੀਂ ਤੇ ਇਹ ਤਾਂ ਅੱਜ ਤਾਂ ਮਤਲਬ ਜਿਹੜੀਆਂ ਸੜਕਾਂ ਨੇ, ਇਹ ਤਾਂ ਸੜਕਾਂ ਹੀ ਨੇ, ਤੇ ਜਿਹੜੇ ਸਟੇਡੀਅਮ ਹੈ ਉਹ ਤੁਸੀਂ ਲਾ ਲਓ ਮਤਲਬ ਦਸ ਸੀਗੇ, ਅੱਜ ਚਾਰ ਕਰੋੜ ਰੁਪਈਆ ਤੇ ਉਹ ਹੈਗਾ ਹੀ ਮੋਸਟਲੀ ਚਾਰ ਚਾਰ ਮਤਲਬ ਜਿਹੜਾ ਚਾਲੀ ਲੱਖ ਆ, ਤੇ ਦਸ ਸੀਗੇ, ਚਾਰ ਕਰੋੜ ਰੁਪਈਆ ਤੇ ਮਤਲਬ ਉਹ ਹੈਗਾ ਹੀ।
ਬਹੁਤ ਜਲਦ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦਾ ਬਿਗਲ ਵੱਜਣ ਜਾ ਰਿਹਾ ਜੀ।
ਬਿਲਕੁਲ ਤਿਆਰੀ ਆਪਣੀ, ਕੋਈ ਗੱਲ ਨਹੀਂ, ਆਪਣੀ ਤਿਆਰੀ ਆਪਾਂ ਲੜਾਂਗੇ ਵਧੀਆ ਆਰਾਮ ਨਾਲ, ਹਾਂ, ਵਧੀਆ ਅਮਨ ਅਮਾਨ ਨਾਲ ਵਧੀਆ ਢੰਗ ਨਾਲ ਇਲੈਕਸ਼ਨ ਹੋਊਗੀ, ਤੁਸੀਂ ਘਬਰਾਓ।
ਕਿਸ ਤਰੀਕੇ ਦੀ ਪ੍ਰਕਿਰਿਆ ਰਹੂਗੀ ਇਲੈਕਸ਼ਨ ਸਮਾਜ?
ਨਹੀਂ ਨਹੀਂ, ਇਲੈਕਸ਼ਨ 'ਚ ਉਹੀ ਪ੍ਰਕਿਰਿਆ ਜਿੱਦਾਂ VOTING ਪਾਉਣ ਜਾਂਦੇ ਆ ਲੋਕ। ਦੇਖੋ, ਸਾਡੀ ਤੇ ਕੋਸ਼ਿਸ਼ ਇਹ ਹੈ ਕਿ ਜਿੱਦਾਂ ਅਸੀਂ ਮਤਲਬ ਪੰਚਾਇਤ ਦੀ ਇਲੈਕਸ਼ਨ 'ਚ ਤਰਸਠ ਤਰੇਹਠ ਸਰਪੰਚ ਮਤਲਬ ਜਿਹੜੇ ਆ ਸਰਬਸੰਮਤੀ ਨਾਲ ਬਣਾਏ ਸੀਗੇ। ਹੁਣ ਵੀ ਮੇਰੀ ਇਹੀ ਹੈ ਕਿ ਚਲੋ ਜਦ ਤੇ ਵੱਧ ਤੋਂ ਵੱਧ ਸਰਬਸੰਮਤੀਆਂ ਹੋ ਜਾਣ ਤੇ ਚੰਗਾ, ਲੋਕ ਆਪੇ ਆਪਣੇ ਚੁਣ ਲੈਣ। ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਦੇ। ਮੈਂ ਸਭ ਨੂੰ ਕਿਹਾ ਲੋਕਾਂ ਨੂੰ ਕਿ ਤੁਸੀਂ ਆਪੋ ਆਪਣਾ ਚੁਣ ਲਓ ਵੀ ਜਿਹੜਾ ਤੁਹਾਡਾ ਜ਼ੋਨ ਆ, ਸਰਬਸੰਮਤੀ ਕਰ ਲਓ, ਕੁਛ ਕਰ ਲਓ, ਮਤਲਬ ਇਹ ਜਿਹੜੇ ਨਿੱਕੇ ਨਿੱਕੇ ਇਲੈਕਸ਼ਨਾਂ ਨਾਲ ਚ ਲੜਾਈਆਂ ਪੜਾਈਆਂ ਦਾ ਜਿਹੜਾ ਇਹ ਖਤਮ ਹੋ ਜਾਏ। ਤੇ ਜੇ ਸਰਬਸੰਮਤੀਆਂ ਹੋ ਜਾਣ ਫਿਰ ਤਾਂ ਬਹੁਤ ਹੀ ਵਧੀਆ, ਨਹੀਂ ਤੇ ਇਲੈਕਸ਼ਨ ਵੀ ਬਹੁਤ ਵਧੀਆ ਅਮਨ ਅਮਾਨ ਨਾਲ ਢੰਗ ਨਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।